ਰੋਪੜ ਦੇ ਇਲਾਕੇ 'ਚ ਸਾਹਿਬਜ਼ਾਦਿਆਂ ਦੇ ਅਸਥਾਨ ਤੇ ਇੱਕ ਗੁਰੂ ਦਾ ਪਿਆਰਾ ਬੜਾ ਹੀ ਮੰਨਣ ਵਾਲਾ ਗੁਰੂ ਸਾਹਿਬ ਨੂੰ ਟਰੱਕ ਚਲਾਉਂਦਾ ਸੀ। ਉਹਨੇ ਕੀ ਕੀਤਾ ਭਾਈ, ਸਾਹਿਬਜ਼ਾਦਿਆਂ ਦੇ ਸਥਾਨ ਤੇ ਜਾਣਾ, ਅਰਦਾਸ ਕਰਨੀ, fatehgarh sahib ਜਾਣਾ, ਸਰਹੰਦ ਜਾਣਾ, ਅਰਦਾਸ ਕਰਨੀ, ਸਾਹਿਬਜ਼ਾਦਿਓ ਮੇਰੇ ਤੇ ਵੀ ਕਿਰਪਾ ਕਰੋ। ਕਦੇ ਭੈਣੋ ਧਿਆਨ ਦਿਓ ਥੋੜਾ ਜਿਹਾ, ਬਿਲਕੁਲ ਵੇਖੋ ਥੋੜੀ ਜਿਹੀ ਗੱਲ ਵਿੱਚੋਂ ਛੁੱਟ ਗਈ, ਸਾਨੂੰ ਪਤਾ ਹੀ ਨਹੀਂ ਲੱਗਣਾ ਅਸੀਂ ਕਿੱਥੇ ਬੈਠੇ ਆ, ਕੀ ਬਚਨ ਹੋਏ ਨੇ। ਸੋ ਆਓ ਧਿਆਨ ਦਿਓ। ਉਹ ਸਾਹਿਬਜ਼ਾਦਿਆਂ ਦੇ ਸਥਾਨ ਤੇ ਰੋਜ਼ ਅਰਦਾਸ ਕਰਕੇ ਟਰੱਕ ਤੇ ਚਲਿਆ ਜਾਂਦਾ। ਐਸੀ ਕਿਰਪਾ ਹੋਈ ਕਿ ਉਹਨੇ ਫੈਸਲਾ ਕੀਤਾ ਕਿ ਮੈਂ ਇੱਕ ਆਪਣੀ ਗੱਡੀ ਲੈ ਲਾਂ, ਆਪਣਾ ਟਰੱਕ ਲੈ ਲਾਂ। ਤੇ ਸੰਗਤ ਜੀ ਥੋੜੀ ਬਹੁਤੀ ਜ਼ਮੀਨ ਸੀ, ਸਾਰੀ ਵੇਚ ਦਿੱਤੀ, ਘਰ ਵੀ ਗਹਿਣੇ ਪਾ ਦਿੱਤਾ, ਮਾਇਆ ਇਕੱਠੀ ਕਰਕੇ ਰਿਸ਼ਤੇਦਾਰਾਂ ਕੋਲੋਂ, ਕਹਿੰਦੇ ਨੇ ਸਾਰੀ ਮਾਇਆ ਲਾ ਕੇ ਇੱਕ ਟਰੱਕ ਲੈ ਲਿਆ। ਇਹ ਸੱਚਾ ਵਚਨ ਜੇ, ਸੱਚੀ ਘਟਨਾ। ਉਹ ਅੱਜ ਵੀ ਟਰਾਂਸਪੋਰਟ ਹੈ, ਹੁਣ ਤੇ ਬੜੀ ਚੜ੍ਹਦੀ ਕਲਾ। ਸੰਗਤ ਜੀ ਉਹਨੇ ਮਾਇਆ ਇਕੱਠੀ ਕਰਕੇ, ਜ਼ਮੀਨ ਗਹਿਣੇ ਪਾ ਕੇ, ਸਭ ਕੁਝ ਕਰਕੇ, ਜਿਸ ਦਿਨ ਉਹਨੂੰ ਟਰੱਕ ਮਿਲਿਆ, ਘਰ ਵਾਲਿਆਂ ਨੂੰ ਕਹਿੰਦਾ ਮੈਂ ਘਰ ਨਹੀਂ ਲੈ ਕੇ ਆਉਣਾ, ਸਾਰੇ fatehgarh sahib ਪਹੁੰਚੋ, ਪਹਿਲਾਂ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਲੈ ਕੇ ਜਾਣਾ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਸੰਗਤ ਜੀ ਉਸੇ ਤਰ੍ਹਾਂ ਹੋਇਆ। ਉਹ ਸਾਹਿਬਜ਼ਾਦਿਆਂ ਦੇ ਸਥਾਨ ਤੇ ਜਦੋਂ ਲੈ ਕੇ ਗਿਆ, ਸਾਰੇ ਰਿਸ਼ਤੇਦਾਰ ਭੈਣ ਭਰਾ ਵੀ ਇਕੱਠੇ ਹੋ ਗਏ, ਭਈ ਅਰਦਾਸ ਕਰਾਉਣੀ ਏ, ਸਾਰੇ ਆਓ। ਕਿਸੇ ਦੀ ਖੁਸ਼ੀ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ, ਕਿਸੇ ਦੀ ਖੁਸ਼ੀ ਨੂੰ ਵੇਖ ਕੇ ਖੁਸ਼ ਹੋਣਾ ਚਾਹੀਦਾ ਹੈ, ਕਿਸੇ ਦੀ ਖੁਸ਼ੀ ਨੂੰ ਵੇਖ ਕੇ ਕਦੇ ਨਿਰਾਸ਼ ਨਾ ਹੋਵੋ, ਕਦੇ ਮਨ 'ਚ ਤਕਲੀਫ ਨਾ ਲਿਆਓ, ਕਦੇ ਮਨ ਵਿੱਚ ਘਿਰਨਾ ਨਾ ਲਿਆਓ, ਈਰਖਾ ਨਾ ਲਿਆਓ। ਜਦੋਂ ਤੁਸੀਂ ਕਿਸੇ ਦੀ ਖੁਸ਼ੀ 'ਚ ਖੁਸ਼ ਹੋਵੋਗੇ, ਸਤਿਗੁਰ ਤੁਹਾਨੂੰ ਵੀ ਖੁਸ਼ੀਆਂ ਬਖਸ਼ਣਗੇ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਸੰਗਤ ਜੀ ਉਹ ਰਿਸ਼ਤੇਦਾਰ ਭੈਣ ਭਰਾ ਜਦੋਂ ਸਾਰੇ ਉੱਥੇ ਆ ਗਏ, ਗੁਰੂ ਕੇ ਵਜ਼ੀਰ ਨੂੰ, ਗ੍ਰੰਥੀ ਸਿੰਘ ਨੂੰ fatehgarh sahib ਕਹਿੰਦੇ ਨੇ, ਉਸ ਵੀਰ ਨੇ ਜਾ ਕੇ ਆਖਿਆ, ਭਾਈ ਮੈਂ ਨਾ ਟਰੱਕ ਲੈ ਕੇ ਆਇਆ, ਸਾਹਿਬਜ਼ਾਦਿਆਂ ਦੇ ਚਰਨਾਂ 'ਚ ਅਰਦਾਸ ਕਰਨੀ ਹੈ। ਉਹ ਕਹਿੰਦਾ ਜੀ ਬਿਲਕੁਲ ਠੀਕ ਹੈ। ਜਦੋਂ ਆ ਕੇ ਉਹਨੇ ਅਰਦਾਸ ਸ਼ੁਰੂ ਕੀਤੀ, ਸਾਰੇ ਖਲੋਤੇ ਸੀ।
ਹੱਥ ਜੋੜ ਕੇ ਕਹਿੰਦੇ ਨੇ, ਉਹ ਜਿਹੜਾ ਗੁਰੂ ਕਾ ਵਜ਼ੀਰ ਸੀ ਭਾਈ, ਉਹਨੇ ਅਰਦਾਸ ਕਰਦਿਆਂ ਕਰਦਿਆਂ ਆਖਿਆ, ਉਹਦੇ ਮਨ 'ਚ ਇਹ ਸਮਝ ਆਈ ਜਾਂ ਸਾਹਿਬਜ਼ਾਦਿਆਂ ਨੇ ਆਪਣੀ ਕਿਰਪਾ ਕਰ ਦਿੱਤੀ। ਕਹਿੰਦੇ ਨੇ ਉਹਨੇ ਅਰਦਾਸ ਕਰਦਿਆਂ ਕਰਦਿਆਂ ਕਿਹਾ ਵੀ ਮਹਾਰਾਜ ਸਾਹਿਬਜ਼ਾਦਿਓ, ਆਪ ਜੀ ਦੀ ਕਿਰਪਾ ਨਾਲ ਫਲਾਣਾ ਸਿੰਘ ਆਪ ਜੀ ਦੇ ਸਥਾਨ ਤੇ ਆਪ ਜੀ ਦੇ ਚਰਨਾਂ 'ਚ ਟਰੱਕ ਭੇਟਾ ਕਰਨ ਲੈ ਕੇ ਆਇਆ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਜਦੋਂ ਇਹ ਗੱਲ ਹੋਈ ਤੇ ਸੰਗਤ ਜੀ, ਉਸ ਵੀਰ ਦੇ ਹੱਥ 'ਚ ਚਾਬੀ ਸੀ, ਟਰੱਕ ਦੀ ਚਾਬੀ ਸੀ। ਹੁਣ ਜਦੋਂ ਇਹ ਗੱਲ ਹੋਈ, ਸਾਰੇ ਰਿਸ਼ਤੇਦਾਰ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਪਏ। ਉਹ ਸਾਰੇ ਕਹਿੰਦੇ ਨੇ ਗ੍ਰੰਥੀ ਨੂੰ ਡੱਕੋ, ਇਹਨੇ ਕੀ ਕਿਹਾ ਸੀ ਤੇ ਅਰਦਾਸ ਕਰਾਇਆ ਵੀ ਸਾਡਾ ਕਾਰੋਬਾਰ ਚੱਲੇ, ਸ਼ੁਕਰਾਨਾ ਕਰਨ, ਇਹਨੇ ਕੀ ਅਰਦਾਸ ਕਰ, ਕਰ ਦਿੱਤੀ ਹੈ। ਕਹਿੰਦੇ ਨੇ ਜਦੋਂ ਡੱਕਣ ਲੱਗੇ, ਉਸ ਵੀਰ ਨੇ ਪਿਛਾਂਹ ਕਰ ਦਿੱਤਾ। ਕਹਿੰਦਾ ਨਹੀਂ, ਮੇਰੇ ਕੋਲੋਂ ਅੱਜ ਮੰਗ ਕੇ ਸਾਹਿਬਜ਼ਾਦਿਆਂ ਨੇ ਇਹ ਵਸਤ ਲੈ ਲਈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਮੈਂ ਕਿੱਥੇ ਦੇਣ ਜੋਗਾ ਸੀ। ਕਹਿੰਦੇ ਜਿਹੜੀ ਚਾਬੀ ਸੀ ਗੋਲਕ ਤੇ ਰੱਖ ਦਿੱਤੀ। ਕਹਿੰਦਾ ਮੈਂ ਤੇ ਸਾਰੀ ਉਮਰ ਕਈ ਜਨਮ ਨਹੀਂ ਸੀ ਇੱਥੇ ਕੁਝ ਚੜਾ ਸਕਦਾ, ਪਰ ਉਹਨਾਂ ਨੇ ਆਪ ਕਿਰਪਾ ਕਰਕੇ ਮੇਰੇ ਕੋਲ ਲੈ ਲਈ, ਹੁਣ ਮੈਂ ਨਹੀਂ ਲੈਣਾ। ਰਿਸ਼ਤੇਦਾਰ ਲੱਗ ਪਏ ਗੱਲਾਂ ਕਰਨ, ਕਹਿੰਦੇ ਓਏ ਗੱਲ ਸੁਣ, ਮੂਰਖ ਨਹੀਂ ਬਣੀਦਾ, ਸਾਰੀ ਪੈਲੀ ਗਹਿਣੇ ਪਈ ਹੋਈ ਏ, ਘਰ ਤੇਰਾ ਗਹਿਣੇ ਪਿਆ, ਉਹ ਪੈਸੇ ਤੂੰ ਚੁੱਕੇ ਨੇ ਲੋਕਾਂ ਤੋਂ, ਮਰ ਜਾਏਗਾ ਬੱਚੇ ਨਹੀਂ ਪਲਨੇ। ਘਰ ਵਾਲੀ ਲੜ ਪਈ, ਦੂਜੇ ਲੜ ਪਏ। ਪਰ ਸੰਗਤ ਜੀ ਉਹ ਭਰੋਸੇ ਦਾ ਪੱਕਾ ਸੀ, ਕਹਿੰਦਾ ਜੋ ਮਰਜ਼ੀ ਕਰ ਲੋ, ਮੈਂ ਨਹੀਂ ਹੁਣ ਬਚਨ ਤੋਂ ਪਿੱਛੇ ਹਟਣਾ, ਸਾਰੇ ਛੱਡ ਜਾਣ ਕੋਈ ਗੱਲ ਨਹੀਂ। ਪਰ ਕਹਿੰਦਾ ਸਾਹਿਬਜ਼ਾਦਿਓ, ਧੰਨ guru gobind singh ji, ਇਹ ਮੁੱਖ ਮੋੜ ਜਾਣ ਤੇ ਮੋੜ ਜਾਣ, ਪਰ ਸਾਈਆਂ ਤੂੰ ਮੁਖੜਾ ਨਾ ਮੋੜੀ, ਮੁਖ ਦੁਨੀਆ ਮੋੜ ਲਵੇ, ਇੱਕ ਤੂੰ ਮੁਖੜਾ ਨਾ ਮੋੜੀ, ਮੁਖ
ਮੁਖ ਦੁਨੀਆ ਮੋੜ ਲਵੇ, ਇੱਕ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਇੱਕ ਤੂੰ ਮੁਖੜਾ ਨਾ ਮੋੜੀ।
ਮੇਰੇ ਲੱਗੀ ਪ੍ਰੀਤੀ ਨੂੰ, ਹੁਣ ਲੱਗੀ ਪ੍ਰੀਤੀ ਨੂੰ,
ਉਹ ਲੱਗੀ ਪ੍ਰੀਤੀ ਨੂੰ, ਲੱਗੀ ਪ੍ਰੀਤੀ ਨੂੰ,
ਲੱਗੀ ਪ੍ਰੀਤੀ, ਮੇਰੀ ਲੱਗੀ ਪ੍ਰੀਤੀ ਨੂੰ, ਸਾਈਆਂ ਤੂੰ ਬਿਲਕੁਲ ਨਾ ਤੋੜੀ, ਮੁਖ ਦੁਨੀਆ ਮੋੜ ਲਵੇ, ਇੱਕ ਤੂੰ ਮੁਖੜਾ ਨਾ ਮੋੜੀ ਮੋੜੀ,
ਦੁਨੀਆ ਮੋੜ ਲਵੇ, ਇੱਕ ਤੂੰ ਮੁਖੜਾ ਨਾ ਮੁਖ ਦੁਨੀਆ ਮੋੜ ਲਵੇ, ਇੱਕ ਤੂੰ ਮੁਖੜਾ ਨਾ ਮੋੜੀ।
ਮੋੜੀ, ਰੁੱਸਦੀ ਏ ਦੁਨੀਆ, ਰੁੱਸਦੀ ਏ ਦੁਨੀਆ ਬੇਸ਼ੱਕ ਰੁੱਸ ਜੇ। ਮਹਾਰਾਜ ਜੇ ਰੁੱਸਦੇ ਨੇ ਤੇ ਰੁੱਸ ਜਾਣ। ਮਨ ਚ ਵਿਰਾਗ ਭਰਿਆ ਤੇ ਕਹਿੰਦਾ ਮਹਾਰਾਜ ਹੁਣ ਮੈਨੂੰ ਪੱਕਿਆ ਰੱਖਿਓ, ਮੇਰਾ ਮਨ ਡੋਲੇ ਨਾ। ਸੱਚੇ ਪਾਤਸ਼ਾਹ ਜੀ, ਸਾਹਿਬਜ਼ਾਦਿਓ ਜੇ ਸੇਵਾ ਲਈ ਜੇ ਹੁਣ ਮੇਰਾ ਮਨ ਡੋਲਣ ਤੇ ਰੱਖ ਲਿਓ। ਕਹਿੰਦਾ ਕੋਈ ਗੱਲ ਨਹੀਂ, ਮੈਂ ਹੁਣ ਸਤਿਗੁਰ ਦੇ ਨਾਲ ਜਿਹੜਾ ਬਚਨ ਹੋ ਗਿਆ ਹੈ ਗੁਰੂ ਦੀ ਹਜ਼ੂਰੀ ਵਿੱਚ, ਮੈਂ ਪੈਰ ਪਿੱਛੇ ਨਹੀਂ ਪਾਉਣਾ, ਹੁਣ ਜੋ ਮਰਜ਼ੀ ਹੋਵੇ। ਕਿਉਂ? ਉਹ ਕਹਿੰਦੇ ਇਸ ਮਾਇਆ ਦਾ, ਇਸ ਜਿੰਦੜੀ ਦਾ, ਇਸ ਤਨ ਦਾ ਮੈਂ ਕਰਨਾ ਕੀ ਹੈ? ਉਹ ਜਿਹੜਾ ਕੰਮ ਨਾ ਗੁਰਾਂ ਦੇ ਆਵੇ, ਕੰਮ ਨਾ ਗੁਰਾਂ ਦੇ ਆਵੇ, ਇਸ ਤਨ ਨੂੰ ਰੱਖ ਕੇ ਕੀ ਕਰਨਾ, ਤਨ ਨੂੰ ਰੱਖ ਕੇ ਕੀ ਕਰਨਾ।
ਜਿਹੜਾ ਕੰਮ ਨਾ ਗੁਰਾਂ ਦੇ ਆਵੇ, ਤਨ ਨੂੰ ਰੱਖ ਕੇ ਕੀ ਕਰਨਾ, ਤਨ ਨੂੰ ਰੱਖ ਕੇ ਕੀ ਕਰਨਾ। ਕੰਮ ਨਾ ਗੁਰਾਂ ਦੇ ਆਵੇ, ਤਨ ਨੂੰ ਰੱਖ ਕੇ ਕੀ ਕਰਨਾ, ਇਸ ਤਨ ਨੂੰ ਰੱਖ ਕੇ ਕੀ ਕਰਨਾ।
ਕਹਿੰਦੇ ਨੇ ਇਹਦਾ ਕੀ ਫਾਇਦਾ ਹੈ? ਘਰ ਵਾਲੇ ਨਾਰਾਜ਼ ਹੋ ਗਏ, ਇੱਥੋਂ ਤੱਕ ਕਹਿੰਦੇ ਨੇ ਘਰ ਵਾਲੀ ਬੱਚੇ ਵੀ ਨਾਲ ਲੈ ਕੇ ਚਲੀ ਗਈ, ਕਹਿੰਦੀ ਘਰ ਨਾ ਵੜੀ, ਤੂੰ ਸਾਨੂੰ ਉਜਾੜ ਕੇ ਸੁੱਟ ਦਿੱਤਾ, ਤੇਰੀ ਭਾਵਨਾ ਬਣੀ ਹੈ, ਅਸੀਂ ਕਿੱਥੇ ਜਾਵਾਂਗੇ? ਹੱਥ ਜੋੜ ਕੇ ਆਂਦਾ ਵੀ ਮੈਂ ਹੁਣ ਬਚਨ ਕਰ ਦਿੱਤਾ। ਦੂਜੇ ਵੀ ਛੱਡ ਕੇ ਚਲੇ ਗਏ, ਸਾਰੇ ਕਹਿੰਦੇ ਨੇ ਮੂਰਖ ਹੋ ਗਿਆ ਹੈ। ਕਹਿੰਦੇ ਨੇ ਇੱਥੋਂ ਤੱਕ ਗ੍ਰੰਥੀ ਸਿੰਘ ਉਹਨਾਂ ਨੇ ਵੀ ਕਿਹਾ, ਕਹਿੰਦੇ ਕੋਈ ਗੱਲ ਨਹੀਂ, ਅਰਦਾਸ ਹੋ ਗਈ ਹੈ, ਫੇਰ ਅਰਦਾਸ ਕਰ ਦਿੰਦੇ ਆ। ਕਹਿੰਦਾ ਉਹ ਨਹੀਂ ਨਹੀਂ, ਉਹਨੂੰ ਕਹਿੰਦਾ ਤੂੰ ਨਹੀਂ ਕੀਤੀ, ਤੇਰੀ ਰਸਨਾ ਤੇ sahibzaade ਆਪ ਬੈਠੇ ਨੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਉਹ ਮੈਂ ਤੇ ਚਵਾਨੀ ਨਹੀਂ ਦੇ ਸਕਦਾ, ਉਹਨੇ ਮੇਰੇ ਤੋਂ ਟਰੱਕ ਲੈ ਲਿਆ। ਕਹਿੰਦੇ ਨੇ ਬੈਠਾ ਰਿਹਾ ਗੁਰੂ ਘਰ ਦੇ ਵਿੱਚ, ਸਾਰੇ ਆਪਣੇ ਆਪਣੇ ਕੰਮੀ ਲੱਗ ਗਏ। ਸ਼ਾਮਾਂ ਪੈ ਗਈਆਂ, ਰਹਿਰਾਸ ਸਾਹਿਬ ਜੀ ਦਾ ਸਮਾਂ ਹੋਇਆ, ਉੱਥੇ ਬੈਠਿਆ ਰਹਿਰਾਸ ਸਾਹਿਬ ਹੋਈ। ਕਹਿੰਦੇ ਨੇ ਰਹਿਰਾਸ ਸਾਹਿਬ ਸੁਣ ਕੇ ਬਾਹਰ ਜਾ ਕੇ ਜਿੱਥੇ ਚਰਨ ਗੰਗਾ ਕਹਿੰਦੇ ਉੱਥੇ ਬਹਿ ਗਿਆ। ਸੋਚਦਾ ਹੁਣ ਘਰ ਜਾਵਾਂ ਜਾਂ ਇੱਥੇ ਰਵਾਂ, ਕੀ ਕਰਾਂ। ਹੁਣ ਧਿਆਨ ਦਿਓ, ਕਹਿੰਦੇ ਨੇ ਹਜੇ ਸੋਚਦਾ ਹੀ ਸੀ, ਸੋਚਾਂ ਹੀ ਸੋਚ ਰਿਹਾ ਹੈ। ਕਹਿੰਦੇ ਨੇ ਦੋ ਬੱਚੇ ਆਏ, ਉਹ ਆਣ ਕੇ ਕੋਲ ਖਲੋ ਕੇ ਕਹਿੰਦੇ ਨੇ ਭਾਈ ਜੀ, ਕਹਿੰਦੇ ਹਾਂ ਦੱਸੋ ਭਾਈ। ਕਹਿੰਦੇ ਗੱਲ ਸੁਣ, ਸਾਡਾ ਪਿਤਾ ਨਾ ਇੱਧਰ ਨੂੰ ਗਿਆ, ਅਸੀਂ ਉਹਨੂੰ ਲੱਭਦੇ ਫਿਰਦੇ ਹਾਂ। ਇਹ ਸੱਚੀ ਘਟਨਾ ਹੈ ਵਾਹਿਗੁਰੂ ਜੀ, ਸੱਚਾ ਵਚਨ ਹੈ। ਕਹਿੰਦੇ ਸਾਡਾ ਪਿਤਾ ਇੱਧਰ ਨੂੰ ਗਿਆ, ਅਸੀਂ ਉਹਨੂੰ ਲੱਭਦੇ ਫਿਰਦੇ ਹਾਂ, ਆ ਨਾ ਬੈਗ ਹੈ ਸਾਡੇ ਕੋਲ, ਤੁਸੀਂ ਆ ਬੈਗ ਸਾਂਭ ਲਓ ਤੇ ਅਸੀਂ ਆਪਣੇ ਪਿਤਾ ਨੂੰ ਲੱਭ ਲਿਆਈਏ। ਆਖੋ ਸਤਿਨਾਮ
ਸ਼੍ਰੀ ਵਾਹਿਗੁਰੂ।
ਕਹਿੰਦੇ ਨੇ ਉਹ ਬੈਗ ਲਾਗੇ ਰੱਖ ਕੇ ਕਹਿੰਦੇ ਰੱਖ ਜਾ ਭਾਈ ਮੈਂ ਬੈਠਾ। ਹੁਣ ਉਹ ਚਲੇ ਗਏ, ਉਹ ਬੈਗ ਸਾਂਭੀ ਜਾਂਦਾ ਹੈ। ਸਾਂਭਦਿਆਂ ਸਾਂਭਦਿਆਂ ਸਮਾਂ ਲੰਘਦਾ ਗਿਆ, ਰਾਤ ਪੈ ਗਈ, ਗੁਰੂ ਘਰ ਦੇ ਕਵਾੜ ਬੰਦ ਹੋ ਗਏ। ਦਫ਼ਤਰ ਦੇ ਵਿੱਚ ਉਹ ਉਹੋ ਹੀ ਗ੍ਰੰਥੀ ਸਿੰਘ ਵੀਰ, ਉਹ ਜਿਹੜੇ ਪ੍ਰਬੰਧਕ ਸੀ, ਉਹ ਤੁਰੇ ਆਉਂਦੇ ਨੇ। ਉਹ ਕਹਿੰਦੇ ਇਹ ਤੇ ਉਹੋ ਹੀ ਵੀਰ ਹੈ ਜਿਹੜਾ ਸਵੇਰੇ ਆਇਆ ਸੀ। ਉਹ ਕਹਿੰਦੇ ਗਿਆ ਨਹੀਂ ਹਜੇ ਘਰ। ਕਹਿੰਦਾ ਕਿੱਥੇ ਜਾਵਾਂ ਹੁਣ, ਮੈਨੂੰ ਤੇ ਘਰ ਵਾਲੇ ਨੇ ਵੀ ਨਹੀਂ ਰੱਖਣਾ। ਫੇਰ ਕਹਿੰਦਾ ਆਹ ਬੈਗ ਮੈਨੂੰ ਦੋ ਬੱਚੇ ਦੇ ਕੇ ਗਏ ਨੇ, ਹੁਣ ਮੇਰੀ ਜ਼ਿੰਮੇਵਾਰੀ ਲਾ ਗਏ ਨੇ, ਅਸੀਂ ਪਿਤਾ ਨੂੰ ਲੱਭ ਕੇ ਲਿਆਉਨੇ ਆ, ਹੁਣ ਆਉਣਗੇ ਤੇ ਮੈਂ ਤਾਂ ਜਾਵਾਂਗਾ, ਜਾਂ ਫਿਰ ਤੁਸੀਂ ਦਫ਼ਤਰ 'ਚ ਰੱਖ ਲਓ। ਕਹਿੰਦੇ ਨੇ ਉਹ ਦਫ਼ਤਰ 'ਚ ਲੈ ਕੇ ਗਏ, ਰੱਖਣ ਲੱਗੇ। ਕਹਿੰਦੇ ਇੱਕ ਵਾਰੀ ਵੇਖੀਏ ਸਹੀ ਹੈ ਕੀ ਇਹਦੇ ਵਿੱਚ। ਕਹਿੰਦੇ ਨੇ ਜਦੋਂ ਉਸ ਬੈਗ ਦੀ ਜਿੱਪ ਖੋਲੀ, ਉਹ ਬੈਗ ਨੋਟਾਂ ਦਾ ਭਰਿਆ ਹੋਇਆ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ। ਸਤਿ ਸ੍ਰੀ ਅਕਾਲ।
ਨੋਟਾਂ ਦਾ ਭਰਿਆ ਹੋਇਆ ਬੈਗ। ਉਹ ਗੁਰੂ ਕਾ ਵਜ਼ੀਰ ਵੀ ਵੇਖਦਾ ਓਏ, ਉਹ ਕਹਿੰਦੇ ਕਿੰਨੇ ਦਿੱਤਾ? ਕਹਿੰਦਾ ਬੜੇ ਹੀ ਸੋਹਣੇ ਦੋ ਬੱਚੇ ਸੀ, ਉਹਨਾਂ ਦਾ ਤੇਜ ਨਹੀਂ ਸੀ ਝੱਲਿਆ ਜਾਂਦਾ, ਮੇਰੇ ਕੋਲ ਉਹਨਾਂ ਵੱਲ ਵੇਖਿਆ ਹੀ ਨਹੀਂ ਗਿਆ, ਬਸ ਰੱਖ ਕੇ ਚਲੇ ਹੀ ਗਏ, ਫਿਰ ਦਿਖੇ ਹੀ ਨਹੀਂ। ਉਹ ਗ੍ਰੰਥੀ ਸਿੰਘ ਪੁੱਛਦਾ, ਉਹ ਤੇਰਾ ਜਿਹੜਾ ਟਰੱਕ ਸੀ ਉਹ ਕਿੰਨੇ ਦਾ ਆਇਆ ਸੀ? ਪਤਾ ਨਹੀਂ ਉਸ ਵੇਲੇ ਉਹਨੇ ਕੋਈ ਛੱਬੀ ਲੱਖ ਆਖਿਆ ਜਾਂ ਚੌਵੀ ਲੱਖ ਆਖਿਆ, ਕੁਛ ਇਸ ਤਰ੍ਹਾਂ ਹੀ। ਕਹਿੰਦੇ ਨੇ ਜਦੋਂ ਉਹਨੇ ਕਿਹਾ ਨਾ ਇੰਨੇ ਲੱਖ ਦਾ ਸੀ, ਕਹਿੰਦੇ ਉਸ ਬੈਗ ਵਿੱਚੋਂ ਜਦੋਂ ਨੋਟ ਗਿਣ ਕੇ ਕੱਢੇ ਤੇ ਓਨੇ ਹੀ ਲੱਖ ਸੀ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਕਹਿੰਦੇ ਨੇ ਉਹ ਗ੍ਰੰਥੀ ਸਿੰਘ ਗੁਰੂ ਕਾ ਵਜ਼ੀਰ ਕਹਿੰਦਾ, ਉਹ ਗੱਲ ਸੁਣ, ਤੇਰੀ ਭਾਵਨਾ ਸੀ, ਤੂੰ ਸਾਰਾ ਕੁਝ ਲਾ ਦਿੱਤਾ, ਘਰ ਵਾਲੇ ਨਾਰਾਜ਼ ਕਰ ਲਏ, ਦੂਜੇ ਨਾਰਾਜ਼ ਕਰ ਲਏ, ਪਰ ਸਾਹਿਬਜ਼ਾਦਿਆਂ ਨੂੰ ਨਾਰਾਜ਼ ਨਹੀਂ ਕੀਤਾ। ਉਹ ਤੇਰੀ ਖਾਤਰ sahibzaade ਆਪ ਚੱਲ ਕੇ ਆ ਗਏ ਓਏ।
ਤੇਰੀ ਖਾਤਰ ਆਪ ਸਾਹਿਬਜ਼ਾਦੇ ਚੱਲ ਕੇ ਆ ਗਏ। ਉਹ ਜਿੰਨੇ ਦਾ ਟਰੱਕ ਤੂੰ ਚੜਾਇਆ ਸੀ, ਓਏ ਓਨੀ ਮਾਇਆ ਲਿਆ ਕੇ ਤੇਰੀ ਝੋਲੀ ਪਾ ਦਿੱਤੀ। ਹੁਣ ਸਾਡੀ ਨਹੀਂ, ਇਹ ਤੇਰੀ ਏ, ਜਾ ਲੈ ਜਾ, ਹੁਣ ਨਵਾਂ ਟਰੱਕ ਲੈ ਕੇ ਆ, ਇਸੇ ਹੀ ਸਥਾਨ ਤੇ ਤੇਰੀ ਅਰਦਾਸ ਕਰਾਂਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੰਗਤ ਜੀ, ਭਾਵਨਾ ਦੇ ਸੌਦੇ ਨੇ। ਗਿਆ, ਦੂਜਾ ਟਰੱਕ ਲਿਆਂਦਾ, ਲਿਆ ਕੇ ਸਾਰੇ ਰਿਸ਼ਤੇਦਾਰ ਰਿਸ਼ਤੇਦਾਰਾਂ ਨੂੰ ਸੱਦ ਕੇ, ਭੈਣ ਭਰਾਵਾਂ ਨੂੰ, ਸਖੇ ਸੰਬੰਧੀਆਂ ਨੂੰ, ਓਏ ਗੱਲ ਸੁਣੋ ਝੂਠਿਓ, ਉਹ ਤੁਸੀਂ ਮੈਨੂੰ ਛੱਡ ਗਏ ਸੀ, ਸਾਹਿਬਜ਼ਾਦਿਆਂ ਨੇ ਨਹੀਂ ਛੱਡਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਤੁਸੀਂ ਛੱਡ ਗਏ ਸੀ, ਮੁੱਖ ਮੋੜ ਗਏ ਸੀ, ਆ ਵੇਖੋ ਉਹ ਪ੍ਰਤੱਖ ਕਰਾਮਾਤ ਆ ਮੈਨੂੰ ਦੇ ਕੇ ਗਏ ਨੇ। ਸੰਗਤ ਜੀ, ਇੱਥੇ ਬਸ ਨਹੀਂ, ਐਸੀ ਬਖਸ਼ਿਸ਼ ਹੋਈ ਉਸ ਵੀਰ ਦੇ ਉੱਤੇ। ਇੱਕ ਦਿਨ ਦੀ ਪਰਖ ਸੀ, ਐਸੀ ਕਿਰਪਾ ਹੋਈ, ਇੰਨਾ ਕਾਰੋਬਾਰ ਚੱਲਿਆ, ਇੰਨਾ ਕਾਰੋਬਾਰ ਚੱਲਿਆ ਕਿ ਹਰ ਸਾਲ ਇੱਕ ਟਰੱਕ ਜਾ ਕੇ ਸਾਹਿਬਜ਼ਾਦਿਆਂ ਦੇ ਸਥਾਨ ਤੇ ਭੇਟਾ ਕਰਦਾ। ਆਖੋ ਸਤਨਾਮ
ਸਤਿ ਸ੍ਰੀ ਅਕਾਲ।
ਉਹਨਾਂ ਦੀਆਂ ਟਰਾਂਸਪੋਰਟਾਂ ਬਣ ਗਈਆਂ। ਜੇ ਪੁੱਛੋ, ਕਹਿੰਦੇ ਇਹ ਕਿਰਪਾ ਹੈ ਮੇਰੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ, ਤਾਂ ਹੀ ਜਿਹੜਾ ਬਣ ਗਿਆ ਉਹਦਾ, ਜਿਹਨੇ ਭਰੋਸਾ ਕੀਤਾ। ਹੋ ਜਿਨ੍ਹਾਂ ਰੱਖਿਆ ਭਰੋਸਾ ਤੇਰਾ, ਉਹਨਾਂ ਨੇ ਸਭ ਕੁਝ ਪਾਇਆ ਏ। ਜਿਨ੍ਹਾਂ ਰੱਖਿਆ ਭਰੋਸਾ ਤੇਰਾ, ਉਹਨਾਂ ਸਭ ਕੁਝ ਪਾਇਆ ਏ।
ਜਿਨ੍ਹਾਂ ਰੱਖਿਆ ਭਰੋਸਾ ਤੇਰਾ, ਉਹਨਾਂ ਨੇ ਸਭ ਕੁਝ ਪਾਇਆ ਏ। ਰੱਖਿਆ ਭਰੋਸਾ ਤੇਰਾ, ਉਹਨਾਂ ਨੇ ਸਭ ਕੁਝ ਪਾਇਆ ਏ।
ਜਿਨ੍ਹਾਂ ਰੱਖਿਆ ਭਰੋਸਾ ਤੇਰਾ, ਸਭ ਕੁਝ ਪਾਇਆ ਏ। ਰੱਖਿਆ
ਭਰੋਸਾ ਤੇਰਾ, ਉਹਨਾਂ ਨੇ ਸਭ ਕੁਝ ਪਾਇਆ ਏ।
ਉੱਤੇ ਮਲਦੇ ਰਹਿ ਗਏ ਤਲੀਆਂ, ਉੱਤੇ ਮਲਦੇ ਰਹਿ ਗਏ ਤਲੀਆਂ,
ਉਹ ਮਲਦੇ ਰਹਿ ਗਏ ਤਲੀਆਂ,
ਮਲਦੇ ਰਹਿ ਗਏ ਤਲੀਆਂ, ਉੱਤੇ ਮਲਦੇ ਰਹਿ ਗਏ ਤਲੀਆਂ, ਜਿਨ੍ਹਾਂ ਨੂੰ ਸਬਰ ਨਾ ਆਇਆ ਏ। ਮਲਦੇ ਰਹਿ ਗਏ ਤਲੀਆਂ, ਸਬਰ ਨਾ ਆਇਆ ਏ।
ਉਹ ਤੇ ਮਲਦੇ ਰਹਿ ਗਏ ਤਲੀਆਂ, ਜਿਨ੍ਹਾਂ ਨੂੰ ਸਬਰ ਨਾ ਆਇਆ ਏ। ਉਹ ਮਲਦੇ ਰਹਿ ਗਏ ਤਲੀਆਂ, ਜਿਨ੍ਹਾਂ ਨੂੰ ਸਬਰ ਨਾ ਆਇਆ ਏ।
ਰੱਖਿਆ ਭਰੋਸਾ ਤੇਰਾ, ਰੱਖਿਆ ਭਰੋਸਾ ਤੇਰਾ,
ਹੋ ਰੱਖਿਆ ਭਰੋਸਾ ਤੇਰਾ, ਰੱਖਿਆ ਭਰੋਸਾ ਤੇਰਾ,
ਹੋ ਰੱਖਿਆ, ਜਿਨ੍ਹਾਂ ਰੱਖਿਆ ਆਸਰਾ ਤੇਰਾ, ਉਹਨਾਂ ਨੇ ਸਭ ਕੁਝ ਪਾਇਆ ਏ। ਰੱਖਿਆ ਭਰੋਸਾ ਤੇਰਾ, ਸਭ ਕੁਝ ਪਾਇਆ ਏ।
ਜਿਨ੍ਹਾਂ ਨੇ ਰੱਖਿਆ ਭਰੋਸਾ ਤੇਰਾ, ਉਹਨਾਂ ਨੇ ਸਭ ਕੁਝ ਪਾਇਆ ਏ। ਰੱਖਿਆ ਭਰੋਸਾ ਤੇਰਾ, ਉਹਨਾਂ ਨੇ ਸਭ ਕੁਝ ਪਾਇਆ ਏ।
ਜਿਨ੍ਹਾਂ ਨੇ ਆਪਣੇ ਗੁਰੂ ਤੇ ਭਰੋਸਾ ਕਰ ਲਿਆ ਇੱਕ ਵਾਰੀ, ਕਿਆ ਕਰੀਏ, ਸਾਡੇ ਤੋਂ ਭਰੋਸਾ ਨਹੀਂ ਹੁੰਦਾ। ਜਦੋਂ ਕੋਈ ਮਨ ਕਰਦਾ ਵੀ ਆਹ ਸੇਵਾ ਕਰੀਏ, ਘਰ ਵਾਲੇ ਹੀ ਡੱਕ ਦਿੰਦੇ, ਉਹ ਰਹਿਣ ਦੇ, ਬਥੇਰੇ ਨੇ ਕਰਨ ਵਾਲੇ, ਤੂੰ ਜ਼ਰੂਰੀ ਕਰਨੀ ਹੈ, ਛੱਡ ਪਰਾਂ, ਗੁਰੂ ਘਰਾਂ 'ਚ ਬਥੇਰੀ ਮਾਇਆ। ਪਰ ਨਹੀਂ ਸੰਗਤ ਜੀ, ਇਹਨਾਂ ਘਰਾਂ ਦੇ ਵਿੱਚ ਇਹਨਾਂ ਦੇ ਅਸੀਂ ਕਿਆ ਦੇਣਾ ਹੈ, ਅਸੀਂ ਕੁਝ ਨਹੀਂ ਦੇ ਸਕਦੇ। ਉਹਦੇ ਦਿੱਤੇ ਚੋਂ ਜਦੋਂ ਦੇਨੇ ਆ, ਫਿਰ ਵੀ ਸਾਨੂੰ ਸਫਲ ਕਰ ਦਿੰਦੇ ਨੇ। ਆਖੋ ਸਤਿਨਾਮ
ਸ਼੍ਰੀ ਵਾਹਿਗੁਰੂ।